ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜਿਵੇਂ ਆਪਾਂ ਸਾਰੇ ਹੀ ਜਾਣਦੇ ਹਾਂ, ਡਾਕਟਰ ਮਨਮੋਹਨ ਸਿੰਘ ਜੀ ਸਾਬਕਾ ਪ੍ਰਧਾਨ ਮੰਤਰੀ ਸਾਨੂੰ ਸਦੀਵੀ ਵਿਛੋੜਾ ਦੇ ਚੁੱਕੇ ਆ ਤੇ ਸਾਰੇ ਸੰਸਾਰ 'ਚ ਉਹਨਾਂ ਦੇ ਕੀਤੇ ਕੰਮਾਂ ਦੀ ਜਿਹੜੀ ਨਾ ਉਸਤਤ ਹੋ ਰਹੀ ਆ। ਤੇ ਉਹ ਐਸਾ ਪੰਜਾਬੀ ਹੀ, ਐਸਾ ਸਿੱਖ ਹੀ, ਸੱਚਾ ਸਿੱਖ ਹੀ, ਜਿਹਨੇ ਸਾਰੇ ਜਗਤ 'ਚ ਜਿਹੜਾ ਨਾ ਉਹ ਆਪਣੀ ਦਸਤਾਰ ਦਾ ਨਾਂ ਜਿਹੜਾ ਨਾ ਉੱਚਾ ਕੀਤਾ। ਤੇ ਆਪਣੇ ਪੰਜਾਬੀ ਚੰਦ ਕੁ ਕੋਈ ਵਿੱਚ ਵਿੱਚ ਜਿਹੜੀ ਨਾ ਵਿਰੋਧੀ ਜਿਹੜੀ ਆਵਾਜ਼ ਉਠਾਉਂਦੇ ਆ ਤੇ ਮਨ ਨੂੰ ਬਹੁਤ ਦੁੱਖ ਹੁੰਦਾ। ਦਾਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਸੇਵਾ ਕਰਦਾ ਰਿਹਾ ਵਾ ਤੇ ਦਫ਼ਤਰੀ ਤੌਰ ਤੇ ਜਿਹੜਾ ਸਾਡਾ ਉਹਨਾਂ ਨਾਲ ਵਾਹ ਪਿਆ ਵਾ, ਉਹ ਮੈਂ ਜ਼ਰੂਰ ਉਹ ਘਟਨਾ ਤੁਹਾਡੇ ਨਾਲ ਜਿਹੜੀ ਆ ਸਾਂਝੀ ਕਰਨੀ ਚਾਹਾਂਗਾ। ਪਰ ਪਹਿਲਾਂ 2008 'ਚ ਜਿਹੜਾ ਇਹਨਾਂ ਦੇ ਅਗੇਂਸਟ ਜਿਹੜਾ ਵਾ ਇਹ ਨੋ ਮੋਸ਼ਨ ਜਿਹੜਾ ਇਹਨਾਂ ਨੇ ਧਰਿਆ ਤੇ ਉਹ ਪਾਰਲੀਮੈਂਟ 'ਚ ਜਿਹੜੀ ਆ ਬਹਿਸ ਹੋਈ, ਉਹ ਥੋੜ੍ਹੀ ਨਹੀਂ ਸੁਣੋ ਤੇ ਉਹ VOTING ਜਿਹੜੀ ਹੋਈ ਉਹ ਇੱਕ ਬਿੱਲ ਤੇ ਜਿਹੜੀ ਆ ਉਹ ਦੇਖ ਲਓ। ਉਹ ਤੋਂ ਬਾਅਦ ਮੈਂ ਅਗਲੀ ਘਟਨਾ ਜਿਹੜੀ ਆ ਉਹ ਤੁਹਾਨੂੰ ਦੱਸਾਂਗਾ।
Conduct as Prime Minister, I have also been inspired by the famous invocation of great Guru Gobind Singh, and I will read what Guru Gobind Singh has said in joining us to perform our duty. ਦੇਸ਼ ਸੇਵਾ ਬਰ ਮੋਹਿ ਰੇ, ਸ਼ੁਭ ਕਰਮਨ ਤੇ ਕਬਹੂ ਨ ਟਰੂੰ, ਨ ਡਰੂੰ ਅਰ ਸਿਉ ਜਬ ਜਾਏ ਲੜੂੰ, ਨਿਸ਼ਚੈ ਕਰ ਆਪਣੀ ਜੀਤ ਕਰੂੰ।
Now, division. Division.
ਆ ਜਿਵੇਂ ਉਹ ਵੋਟਾਂ ਪਈਆਂ ਆ, ਜਿਹੜਾ ਤੁਸੀਂ ਰਿਜ਼ਲਟ ਵੇਖ ਰਹੇ ਹੋ, ਜਿਹੜੀਆਂ 232 ਵੋਟਾਂ ਇਹਨਾਂ ਦੇ ਖਿਲਾਫ ਪਈਆਂ ਨਾ, ਉਹਨਾਂ 'ਚ 8 ਵੋਟਾਂ ਜਿਹੜੀਆਂ ਨਾ ਅਕਾਲੀ ਦਲ ਦੀਆਂ ਸੀ। ਤੇ ਅਕਾਲੀ ਦਲ ਉਹ ਪਾਰਟੀ ਆ ਜਿਹੜੀ ਪੰਜਾਬ ਦੇ ਹਿੱਤਾਂ ਲਈ ਤੇ ਸਿੱਖ ਹਿੱਤਾਂ ਲਈ ਲੜਨ ਦਾ ਦਾਅਵਾ ਕਰਦੀ ਆ। ਤੇ ਉਸ ਟਾਈਮ ਤੇ ਕਾਂਗਰਸ ਸਰਕਾਰ ਉੱਪਰ ਹੀ ਤੇ ਥੱਲੇ ਅਕਾਲੀ ਸਰਕਾਰ ਹੀ, ਫਿਰ ਵੀ ਜਦੋਂ ਗ੍ਰਾਂਟਾਂ ਪੰਜਾਬ ਦਾ ਨਾਂ ਲੈ ਕੇ ਲੈਣ ਜਾਂਦੇ ਸੀ, ਉਹ ਝੋਲੇ ਭਰ ਭਰ ਦਿੰਦੇ ਰਹੇ। ਤੇ ਉਸ ਟਾਈਮ ਤੇ ਸਭ ਜਿੰਨੇ ਆਰਟੀਕਲ ਅਖਬਾਰਾਂ 'ਚ ਆ ਰਹੇ ਸੀ, ਉਹ ਇਹੋ ਹੀ ਵੀ ਭਾਈ ਤੁਸੀਂ ਹੁਣ ਪੰਜਾਬੀ ਹੋਣ ਦੇ ਨਾਤੇ ਉਹ ਪੰਜਾਬੀ ਆਪਣਾ ਜਿਹੜਾ ਪ੍ਰਧਾਨ ਮੰਤਰੀ ਉਹਦੇ ਹੱਕ 'ਚ ਵੋਟਾਂ ਪਾਇਓ ਪਾਰਟੀ ਲੈਵਲ ਤੋਂ ਉੱਪਰ ਉੱਠ ਕੇ, ਪਰ ਉਹਨਾਂ ਦੇ ਵਿਰੋਧ 'ਚ ਪਈਆਂ। ਤੇ ਖੈਰ ਉਸੇ ਸਮੇਂ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜਾ ਨਾ ਇੱਕ ਮਸ਼ੀਨ ਜਿਹੜੀ ਆ ਮੰਗਾਈ ਗਈ ਸੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਜਿਹੜੇ ਪਾਵਨ ਸਰੂਪਾਂ ਦੀ ਛਪਾਈ ਲਈ ਜਿਹੜੀ ਆ ਨਾ 4 ਕਲਰ ਮਸ਼ੀਨ। ਇਸ ਤੋਂ ਪਹਿਲਾਂ ਇੱਕ ਵਾਰੀ ਜਿਹੜੀ ਆ ਪਹਿਲਾਂ ਵੀ ਜਦੋਂ ਇਹ ਵਿੱਤ ਮੰਤਰੀ ਹੁੰਦੇ ਸੀ ਡਾਕਟਰ ਮਨਮੋਹਨ ਸਿੰਘ ਜੀ, ਤੇ ਉਦੋਂ ਮੰਗਾਈ ਸੀ ਤੇ ਉਦੋਂ ਟੋਹੜਾ ਸਾਹਿਬ ਹੁੰਦੇ ਸੀ। ਤੇ ਜਿਹੜਾ ਇਹਦਾ ਕਸਟਮ ਲੱਗਦਾ ਨਾ, ਤੇ ਉਹ ਉਸ ਟਾਈਮ ਤੇ ਕਸਟਮ ਫ੍ਰੀ ਕਰਾਉਣ ਲਈ ਟੋਹੜਾ ਸਾਹਿਬ ਜਿਹੜੇ ਆ ਡਾਕਟਰ ਸਾਹਿਬ ਕੋਲ ਗਏ ਆ।
ਕਹਿੰਦੇ ਆ ਵੀ ਉਸ ਟਾਈਮ ਡਾਕਟਰ ਸਾਹਿਬ ਆਪਣੀ ਸੀਟ ਛੱਡ ਕੇ ਬਾਹਰ ਖੜ੍ਹ ਕੇ ਉਹਨਾਂ ਦੀ ਵੇਟ ਕਰਦੇ ਰਹੇ ਵੀ ਕਦੋਂ ਆਉਂਦੇ ਆ ਤੇ ਮੈਂ ਮਤਲਬ ਇਹਨਾਂ ਦਾ ਕਾਰਜ ਕਰਾਂ। ਉਹਨਾਂ ਨੂੰ ਬਹਾ ਕੇ ਉਹ ਸਾਰੇ ਕੰਮ ਉਹਨਾਂ ਨੇ ਕਰਕੇ ਭੇਜਤੇ। ਤੇ ਇਸੇ ਤਰ੍ਹਾਂ ਹੀ ਹੁਣ 2008 ਚ ਸਾਨੂੰ ਜਿਹੜੀ ਉਹ ਫਿਰ ਮਸ਼ੀਨ ਦੀ ਲੋੜ ਪਈ ਵੀ 4 ਕਲਰ ਮਸ਼ੀਨ ਲੈ ਲਈਏ, ਬਾਰ-ਬਾਰ ਜਿਹੜਾ ਇਹਨੂੰ ਪ੍ਰਿੰਟਿੰਗ ਪ੍ਰੈਸ 'ਚ ਦੁਬਾਰਾ ਦੁਬਾਰਾ ਜਿਹੜੀ ਆ ਉਹ ਪ੍ਰੈਸ ਦੇ ਉੱਤੇ ਨਾ ਚਾੜਿਆ ਜਾਵੇ। ਤੇ ਸਰਦਾਰ ਪ੍ਰੀਤਮ ਸਿੰਘ ਜੀ ਪੁਰੀ ਸਾਡੇ ਜਿਹੜੇ ਆ ਉਹ ਉੱਥੋਂ ਦੇ golden offset press ਦੇ ਮੈਨੇਜਰ ਸਨ। ਉਹਨਾਂ ਭੱਜ ਨੱਸ ਕਰਕੇ ਮਤਾ ਕਰਾ ਕੇ ਤੇ ਉਹ ਮਸ਼ੀਨ ਜਦੋਂ ਲੈਣੀ ਸੀ, ਉਹ ਤੋਂ ਬਾਅਦ ਜਿਹੜੀ ਡੀਲ ਕੀਤੀ ਗਈ ਕੰਪਨੀ ਨਾਲ, ਉਹ ਇਹੋ ਕੀਤੀ ਗਈ ਵੀ ਸਾਡੇ ਨਾਲ ਤੁਸੀਂ ਆਪਣੀ ਮਸ਼ੀਨ ਦਾ ਰੇਟ ਕਰ ਲਓ, ਬਾਕੀ ਕਸਟਮ ਡਿਊਟੀ ਅਸੀਂ ਆਪੇ ਮਾਫ ਕਰਾ ਲਾਂਗੇ, ਕਿਉਂਕਿ ਉਹਨਾਂ ਨੂੰ ਪਤਾ ਸੀ ਵੀ ਉੱਪਰ ਮਨਮੋਹਨ ਸਿੰਘ ਜੀ ਬੈਠੇ ਆ ਤੇ ਅਸੀਂ ਕਰਾ ਲੈਣਾ। ਤੇ ਜਦੋਂ ਮਸ਼ੀਨ ਆ ਗਈ, ਉਹ ਤੋਂ ਬਾਅਦ ਆ ਜਿਹੜੀ ਆ ਵੋਟਾਂ ਵੀ ਇਹਨਾਂ ਨੇ ਖਿਲਾਫ ਉਹਨਾਂ ਦੇ ਪਾਤੀਆਂ ਤੇ ਬਾਅਦ ਚ ਕਿਸੇ ਦਾ ਹੀਆ ਇਹਨਾਂ ਦਾ ਨਹੀਂ ਪਿਆ ਵੀ ਅਸੀਂ ਉਹਨਾਂ ਨੂੰ ਫੋਨ ਵੀ ਕਰ ਲਈਏ। ਤੇ ਡਾਕਟਰ ਸਾਹਿਬ ਉਸ ਟਾਈਮ ਤੇ ਠੀਕ ਨਹੀਂ ਸੀ ਸਿਹਤ ਤੇ ਉਹ ਹਸਪੀਟਲ 'ਚ ਸਨ। ਸਰਦਾਰ ਦਲਮੇਖ ਸਿੰਘ ਸਾਡੇ ਸੈਕਟਰੀ ਹੁੰਦੇ ਸੀ। ਇਹਨਾਂ ਨੇ ਇੱਥੋਂ ਫੋਨ ਤੇ ਵਿਨੀ ਮਹਾਜਨ ਉਹਨਾਂ ਦੇ ਪੀਏ ਉਹਨਾਂ ਨਾਲ ਸੰਪਰਕ ਕੀਤਾ, ਜਿਹੜੇ ਕਿ ਰੋਪੜ ਦੇ ਡੀਸੀ ਵੀ ਰਹੇ ਮੈਡਮ। ਤੇ ਉਹਨਾਂ ਨੇ ਜਾ ਕੇ ਫਿਰ ਹਸਪੀਟਲ ਉਹਨਾਂ ਨੂੰ ਦੱਸਿਆ ਵੀ ਫੋਨ ਬਹੁਤ ਆ ਰਹੇ ਆ ਤੇ ਆਹ ਕੰਮ ਉਹਨਾਂ ਦਾ। ਤੇ ਉਹਨਾਂ ਨੇ ਕਿਹਾ ਵੀ ਵੇਖ, ਇਹ ਕੰਮ ਤੂੰ ਪਹਿਲ ਦੇ ਆਧਾਰ ਤੇ ਕਰਾਉਣਾ, ਇਹ ਗੁਰੂ ਘਰ ਦਾ ਕੰਮ ਆ। ਬਾਕੀ ਰਹੀ ਅਕਾਲੀਆਂ ਦੀ ਗੱਲ, ਕਿਉਂਕਿ ਉਦੋਂ ਹੀ ਇਹ ਵੋਟਾਂ ਇਹਨਾਂ ਦੇ ਖਿਲਾਫ ਪਾ ਕੇ ਹਟੇ ਸੀ, ਕਹਿੰਦੇ ਵੀ ਮੇਰੇ ਨਾਲ ਉਹਨਾਂ ਦੀ ਕਿਸੇ ਦੀ ਗੱਲ ਨਾ ਕਰਾਈ, ਪਰ ਗੁਰੂ ਘਰ ਦਾ ਕੰਮ ਜਿਹੜਾ ਇਹ ਨਹੀਂ ਰੁਕਣ ਦੇਣਾ, ਇਹ ਪਹਿਲ ਦੇ ਆਧਾਰ ਤੇ ਕਰਾਉਣਾ। ਹਾਲਾਂਕਿ ਜਿਹੜੇ ਲੋਕ ਜਿਹੜੇ ਆ ਜਾਣਦੇ ਆ ਜਿਹੜੇ ਅਕਾਊਂਟਸ ਨੂੰ, ਉਹਨਾਂ ਨੂੰ ਪਤਾ 2003 ਤੋਂ ਬਾਅਦ ਜਿਹੜਾ ਇਹਨਾਂ ਦਾ ਬਿੱਲ ਪਾਸ ਹੋ ਚੁੱਕਾ ਸੀ ਵੀ ਜਿਹੜੇ ਰਿਲੀਜੀਅਸ ਟਰਸਟ ਆ ਉਹਨਾਂ ਦੀ ਕੋਈ ਵੀ ਕਸਟਮ ਡਿਊਟੀ ਮਾਫ ਨਹੀਂ ਹੋ ਸਕਦੀ। ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਰਿਲੀਜੀਅਸ ਬੋਡੀ 'ਚ ਹੀ ਲਿਆ ਜਾਂਦਾ, ਹਾਲਾਂਕਿ ਚੈਰੀਟੇਬਲ ਕੰਮ ਅਸੀਂ ਬਹੁਤ ਕਰਦੇ ਹਾਂ। ਤੇ ਜਦੋਂ ਫਿਰ ਇਹ ਵਿਨੀ ਮਹਾਜਨ ਨੇ ਆ ਕੇ ਦਲਮੇਸ਼ ਸਿੰਘ ਉਹਨਾਂ ਨੂੰ ਫੋਨ ਕੀਤਾ ਵੀ ਭਈ ਤੁਸੀਂ ਆਪਣੇ ਭੇਜ ਦਿਓ ਬੰਦੇ, ਤੇ ਸਰਦਾਰ ਪ੍ਰੀਤਮ ਸਿੰਘ ਪੁਰੀ ਤੇ ਇੱਕ ਸੁਪਰਵਾਈਜ਼ਰ ਤੇ ਬਾਅਦ ਚ ਮੇਰੀ ਵੀ ਡਿਊਟੀ ਲੱਗ ਗਈ, ਤੇ ਅਸੀਂ ਤਿੰਨੇ ਜਣੇ ਜਾ ਕੇ ਉਹਨਾਂ ਨੂੰ ਮਿਲੇ ਆ। ਤੇ ਉਹਨਾਂ ਨੇ ਦੱਸਿਆ ਵੀ ਵੇਖੋ, ਬਿਨਾਂ ਸ਼ੱਕ ਇਹ ਕਰਨਾ ਔਖਾ ਵਾ, ਪਰ ਕਿਉਂਕਿ ਇਹ ਪ੍ਰਧਾਨ ਮੰਤਰੀ ਸਾਹਿਬ ਨੇ ਕਿਹਾ ਵਾ ਤੇ ਗੁਰੂ ਘਰ ਦਾ ਕੰਮ ਆ, ਇਹ ਪਹਿਲ ਦੇ ਆਧਾਰ ਤੇ ਹੋਏਗਾ, ਤੁਸੀਂ ਜਾ ਕੇ ਕਮਿਸ਼ਨਰ ਨੂੰ ਮਿਲ ਲਓ, ਮੈਂ ਫੋਨ ਕਰ ਦਿੱਤਾ, ਤੁਸੀਂ ਪਹੁੰਚ ਜਾਓ ਉੱਥੇ। ਅਸੀਂ ਜਾ ਕੇ ਸਾਰੇ ਜਿੰਨੇ ਕਾਗਜ਼ ਪੱਤਰ ਉਹ ਚਾਹੁੰਦਾ ਉਹ ਬਣਾ ਕੇ ਦੇ ਦਿੱਤੇ। ਅਸੀਂ ਉੱਥੇ ਜਾ ਕੇ ਸਾਰੇ ਜੋ ਜੋ ਉਹਨਾਂ ਨੇ ਮੰਗਿਆ, ਸਾਰੇ ਕਾਗਜ਼ ਪੱਤਰ ਅਸੀਂ ਇਕੱਤਰ ਕਰਕੇ ਉਹਨਾਂ ਨੂੰ ਦੇ ਦਿੱਤੇ। ਤੇ ਉਸ ਤੋਂ ਬਾਅਦ ਉਹਨਾਂ ਨੇ ਉਹ ਸਾਨੂੰ ਕਸਟਮ ਡਿਊਟੀ ਮਾਫ ਕਰਾ ਦਿੱਤੀ। ਤੁਸੀਂ ਸੋਚੋ, ਜੇ ਕੋਈ ਸਿਆਸੀ ਬੰਦਾ ਹੁੰਦਾ ਜਿਹਨੂੰ ਇੱਕ ਇੱਕ ਵੋਟ ਦੀ ਉਦੋਂ ਲੋੜ ਹੁੰਦੀ, ਹਾਂਜੀ, ਤੇ ਵੋਟਾਂ ਉਹਦੇ ਖਿਲਾਫ ਪਈਆਂ ਹੁੰਦੀਆਂ। ਉਹ ਵੋਟਾਂ ਜਿਨ੍ਹਾਂ ਨੂੰ ਉਹਨਾਂ ਨੇ ਥੱਬਿਆਂ ਦੇ ਥੱਬੇ ਉਹਨਾਂ ਨੇ ਸਿਰਫ ਪਾਰਟੀ ਲੈਵਲ ਤੋਂ ਪਾਸੇ ਹਟ ਕੇ ਪੰਜਾਬ ਲਈ ਦਿੱਤੇ ਹੋਣ, ਹਾਂਜੀ, ਤੇ ਪੰਜਾਬ ਦੇ ਨਾਂ ਤੇ ਉਹ ਬਾਰ-ਬਾਰ ਉਹਨਾਂ ਕੋਲ ਮੰਗਣ ਜਾਂਦੇ ਸੀ ਤੇ ਉਹ ਝੋਲੀਆਂ ਭਰ ਭਰ ਦਿੰਦੇ ਰਹੇ ਆ, ਤੇ ਉਹਨਾਂ ਨੂੰ ਰੰਜ ਤੇ ਹੋਊਗਾ ਹੀ ਹੈਂ, ਪਰ ਉਹਨਾਂ ਨੇ ਇਹ ਨਹੀਂ ਵੇਖਿਆ, ਉਹਨਾਂ ਨੇ ਵੇਖਿਆ ਇਹ ਗੁਰੂ ਘਰ ਦਾ ਕੰਮ ਆ, ਹਾਂਜੀ, ਅਕਾਲੀਏ ਜਿਹੜੇ ਆ, ਇਹ ਆਪਣੀ ਸਿਆਸਤ ਖੇਡਦੇ ਰਹਿਣ, ਮੈਂ ਗੁਰੂ ਤੋਂ ਬੇਮੁਖ ਨਹੀਂ ਹੋਣਾ, ਤੇ ਉਹਨਾਂ ਨੇ ਉਹ ਕਰਵਾਇਆ। ਤੇ ਆਪਾਂ ਅੱਜ ਕਹਿ ਦਈਏ ਜੀ ਉਹ ਸਿੱਖ ਨੇ ਹੋ ਕੇ ਵੀ ਉਹਨੇ ਸਿੱਖਾਂ ਵਾਲੇ ਕੰਮ ਨਹੀਂ ਕੀਤੇ, ਉਹ ਤੇ ਚੜ੍ਹਦੀ ਕਲਾ ਵਾਲਾ ਸਿੱਖ ਹੀ, ਉਹਨੂੰ ਜੇ ਆਪਾਂ ਸਾਡੀਆਂ ਵੋਟਾਂ ਨਾਲ ਉਹਨੇ ਬਣਨਾ ਹੁੰਦਾ, ਆਪਾਂ ਨਹੀਂ ਬਣਾ ਸਕਦੇ। ਐਸਾ ਉਹ ਸਿੱਖ ਹੀ ਜਿਹਨੂੰ ਦੁਨੀਆ ਮੰਨਦੀ ਸੀ ਵੀ ਐਡਾ ਲਿਆਕਤਦਾਨ ਬੰਦਾ ਜਿਹੜਾ ਪੰਜਾਬ 'ਚ ਅੰਮ੍ਰਿਤਸਰ ਦੇ ਹੀ ਰਹਿਣ ਵਾਲੇ ਸੀ, ਪੰਜਾਬੀ ਸੀ, ਪਰ ਅੱਜ ਆਪਾਂ ਪੰਜਾਬੀ ਹੋ ਕੇ ਉਹਦਾ ਸਾਥ ਦਈਏ। ਜੇ ਉਹ ਗਿਆ ਵਾ ਵਿਛੜੀ ਆਤਮਾ ਨੂੰ ਅਸੀਂ ਮਨੋਂ ਸ਼ਰਧਾਂਜਲੀ ਦਈਏ। ਅਮਰੀਕਨ ਕਾਂਗਰਸ ਦੇ ਵਿੱਚ ਇਹਨਾਂ ਦਾ ਵੇਖੋ ਕਿਸੇ ਦਾ ਇੰਜ ਸਨਮਾਨ ਹੋਇਆ? ਕਿਤੇ ਨਹੀਂ ਕੀਤਾ। ਇਹਨਾਂ ਦਾ ਸਨਮਾਨ ਕੀਤਾ ਗਿਆ, ਬਹੁਤ ਸ਼ਾਨਦਾਰ ਸਨਮਾਨ ਹੋਇਆ, ਦੇਖ ਲਓ। ਤੇ ਜੇ ਤੁਸੀਂ ਦੇਖੋਗੇ ਵੀ ਜਦੋਂ ਓਬਾਮਾ 2008 ਚ ਇੱਧਰੋਂ Brack Obama ਜੀ ਨੇ ਜਿਹੜਾ ਨਾ ਚਾਰਜ ਸੰਭਾਲਿਆ USA ਦਾ, ਤੇ ਉਸ ਸਮੇਂ ਤੇ ਸਾਰਿਆਂ ਨਾਲੋਂ ਜ਼ਿਆਦਾ ਰਿਸੈਸ਼ਨ ਜਿਹੜਾ ਉਹ ਉਸ ਟਾਈਮ ਤੇ ਸ਼ੁਰੂ ਹੋਇਆ ਉਹਨਾਂ ਦੇ ਟਾਈਮ ਤੇ। ਤੇ ਉਹਨਾਂ ਨੇ ਇਹਨਾਂ ਦਾ ਆਸਰਾ ਲਿਆ ਡਾ. Manmohan Singh ਦਾ ਵੀ ਭਾਈ ਮੈਂ ਕਿਵੇਂ ਨਿਕਲਾਂ ਇਹ ਚੋਂ। ਸਾਰੇ ਦੁਨੀਆ ਦੇ ਵਿੱਚ ਰਿਸੈਸ਼ਨ ਦਾ ਪੂਰਾ ਪੂਰਾ ਜਿਹੜਾ ਬੋਲਬਾਲਾ ਸੀ, ਇੰਡੀਆ ਐਸਾ ਕੰਟਰੀ ਸੀ ਜਿੱਥੇ ਕੋਈ ਗੱਲਬਾਤ ਹੀ ਨਹੀਂ ਸੀ ਮੰਦੀ ਦੀ, ਸਾਰੇ ਕੰਮਕਾਜ ਐਂ ਚੱਲਦੇ ਪਏ ਸੀ। ਤੇ ਡਾ. Manmohan Singh ਕੋਲ ਸਲਾਹ ਲੈ ਕੇ ਤੇ USA ਦੇ ਪ੍ਰੈਜ਼ੀਡੈਂਟ Brack Obama ਨੇ ਵੀ ਜਿਹੜਾ ਉਹ ਉਸੇ ਸਲਾਹ ਅਨੁਸਾਰ ਕੰਮ ਕੀਤਾ ਤੇ ਉਹ ਵੀ ਜਿਹੜੇ ਉਸ ਮੁਸੀਬਤ ਚੋਂ ਨਿਕਲੇ ਉਸ ਟਾਈਮ ਤੇ। ਤੇ ਉਹ ਦਿਲੋਂ ਸਤਿਕਾਰ ਕਰਦਾ ਸੀ, ਬਹੁਤ ਇੱਜ਼ਤ ਕਰਦਾ ਰਿਹਾ ਜਿੰਨਾ ਚਿਰ ਉਹ ਰਹੇ ਆ। ਜਦੋਂ ਦੋ ਟਰਮਾਂ ਪੂਰੀਆਂ ਕਰਕੇ ਜਦੋਂ ਉਹ ਇੰਡੀਆ ਆਏ ਆ, ਤੇ ਜਿਸ ਤਰ੍ਹਾਂ ਕਹਾਵਤ ਹੁੰਦੀ ਹੈ ਨਾ ਵੀ ਜਿਹੜਾ ਵੱਛਾ ਵਾ ਉਹਨੂੰ ਜੇ ਅਸੀਂ ਝੋਟੇ ਥੱਲੇ ਛੱਡ ਦਈਏ ਤੇ ਉਹਨੇ ਭਾਈ ਝੋਟੇ ਥੱਲੇ ਨਹੀਂ ਜਾਣਾ, ਉਹਨੇ ਜਿੱਥੋਂ ਦੁੱਧ ਮਿਲਦਾ ਉੱਧਰ ਹੀ ਭੱਜਣਾ। ਤੇ ਸੇਮ ਆਹ ਕਹਾਵਤ ਜਿਹੜੀ ਆ ਪੂਰੀ ਸਿੱਧ ਹੋਈ ਆ। ਸੁਣੋ ਜਰਾ ਪੱਤਰਕਾਰ ਸਾਹਿਬ ਨੇ ਕੀ ਉਹਨਾਂ ਨੂੰ ਸਵਾਲ ਕੀਤਾ ਤੇ ਉਹਨਾਂ ਨੇ ਅੱਗੋਂ ਜਵਾਬ ਕੀ ਦਿੱਤਾ।
A lot, President Obama, has been written and said about your relationship, your friendship with Narendra Modi. At his invitation, you came as chief guest. You were the first American president to come as chief guest on Republic Day. You did a joint radio broadcast together. And frequently, Prime Minister Modi used to refer to you as my friend Barack. What's your opinion of Narendra Modi?
I like him. But I really also was great friends with Dr. Singh. And When you look at the work and the steps that Dr. Singh took to open up and modernize the economy and launch what I think was really the foundations for the modern Indian economy, that's also important.
ਵਾਰ ਜਿਹੜਾ 2014 ਤੋਂ ਬਾਅਦ ਜਦੋਂ ਦਰਬਾਰ ਸਾਹਿਬ ਆਏ ਤਾਂ ਪਤਾ ਲੱਗਾ ਸਾਨੂੰ ਸਾਰਿਆਂ ਨੂੰ, ਤੇ ਅਸੀਂ ਆਪਣੇ ਆਪ ਅੰਦਰ ਗਏ ਹਾਂ। ਕਿਸੇ ਨੇ ਨਹੀਂ ਕਿਹਾ ਵੀ ਇਹ ਕਿਸੇ ਨੇ ਆ ਕੇ ਸਾਨੂੰ ਦੱਸਿਆ ਹੋਵੇ ਵੀ ਸਾਬਕਾ ਪ੍ਰਧਾਨ ਮੰਤਰੀ ਆ ਰਹੇ ਆ, ਤੇ ਅਸੀਂ ਆਪਣੇ ਮਨਸ਼ਾ ਨਾਲ ਗਏ ਹਾਂ, ਸਤਿਕਾਰ ਨਾਲ ਗਏ ਹਾਂ। ਸਭ ਜਿੰਨੇ ਪੰਜ ਸੱਤ ਅਸੀਂ ਸਕੱਤਰ ਹਾਂ ਦਫ਼ਤਰ 'ਚ ਬੈਠੇ, ਉਹ ਚਲੇ ਗਏ ਹਾਂ, ਪ੍ਰਧਾਨ ਵੀ ਸਾਡੇ ਆ ਗਏ ਉਸ ਤੋਂ ਬਾਅਦ, ਤੇ ਉਹ ਸਾਰੇ ਅਸੀਂ ਰਲ ਕੇ ਉੱਥੇ ਉਹਨਾਂ ਦਾ ਮਾਨ ਸਨਮਾਨ ਕੀਤਾ, ਅੰਦਰ ਗਏ ਹਾਂ, ਨਾਲ ਇੱਕ ਘੰਟਾ ਉਹਨਾਂ ਦੇ ਨਾਲ ਰਹਿਣ ਦਾ ਮੌਕਾ ਮਿਲਿਆ। ਪਰ ਜਿੰਨਾ ਨਿੱਘ, ਜਿੰਨਾ ਪਿਆਰ ਉਸ ਟਾਈਮ ਤੇ ਸਾਨੂੰ ਮਿਲਿਆ, ਨਿੱਕੀ ਨਿੱਕੀ ਗੱਲ ਜਿਹੜੀ ਉਹਨਾਂ ਨਾਲ ਜਿਹਨੇ ਕੀਤੀ ਆ, ਉਹ ਕਿਵੇਂ ਉਹ ਸੰਖੇਪ ਜਵਾਬ ਦਿੰਦੇ। ਬਾਕੀ ਵੀਰਿਓ, ਸਾਰਾ ਸੰਸਾਰ ਜਿਹੜਾ ਮੰਨਦਾ ਸੀ ਵੀ ਡਾ: ਮਨਮੋਹਨ ਸਿੰਘ ਵਰਗਾ ਜਿਹੜਾ ਸਿਆਣਾ ਵਿਅਕਤੀ ਜਿਹੜਾ ਫਾਈਨਾਂਸ ਦਾ ਕੋਈ ਨਹੀਂ ਹੋਊਗਾ, ਤੇ ਉਹ ਆਪਣਾ ਪੰਜਾਬੀ ਭਰਾ ਹੀ ਅੰਮ੍ਰਿਤਸਰੋਂ ਮਤਲਬ ਉੱਠ ਕੇ ਇੱਥੋਂ ਤੱਕ ਪਹੁੰਚਿਆ ਸੀ, ਤੇ ਆਪਾਂ ਦਸਤਾਰ ਦਾ ਨਾਂ ਉਹਨੇ ਸਾਰੇ ਸੰਸਾਰ 'ਚ ਜਿਹੜਾ ਨਾ ਉਹ ਬਣਾ ਦਿੱਤਾ ਸੀ, ਪਹਿਚਾਣ ਬਣਾ ਦਿੱਤੀ ਸੀ। ਤੇ ਉਹਦੀ ਦਸਤਾਰ ਨੂੰ ਜਦੋਂ ਆਪਾਂ ਵੇਖਦੇ ਨਾ, ਅਸਮਾਨੀ ਰੰਗ ਦੀ ਸੀ, ਆਪਾਂ ਨੂੰ ਯਾਦ ਹੋਊਗਾ, ਕਦੀ ਵੀ ਕੋਈ ਹੋਰ ਦਸਤਾਰ ਦੀ ਫੋਟੋ ਮੈਂ ਅੱਜ ਤੱਕ ਨਹੀਂ ਵੇਖੀ ਉਹਨਾਂ ਦੀ। ਤੇ ਆਹ ਅਸਮਾਨੀ ਰੰਗ ਦੀ ਦਸਤਾਰ ਜਿਹੜੀ ਆ, ਆਪਾਂ ਕੋਸ਼ਿਸ਼ ਕਰੀਏ ਉਹਦੇ ਭੋਗ ਤੱਕਰ ਹੀ ਉਹਨੂੰ ਜਿਹੜੀ ਜੇ ਬੰਨ੍ਹ ਲਈਏ ਤੇ ਸਮਝ ਲਓ ਆਪਾਂ ਇਹ ਵੀ ਇੱਕ ਸਾਡੀ ਸ਼ਰਧਾਂਜਲੀ ਹੋਊਗੀ। ਤੇ ਕੋਸ਼ਿਸ਼ ਕਰੋ ਭੋਗ ਤੱਕਰ ਸਾਰੇ ਹੀ ਬੰਨੋ, ਜੇ ਨਹੀਂ ਹੋ ਸਕਦਾ ਤੇ ਘੱਟੋ ਘੱਟ ਜਿਹੜਾ ਭੋਗ ਵਾਲੇ ਦਿਨ ਤੇ ਆਪਾਂ ਸਾਰੇ ਹੀ ਇੱਕੋ ਰੰਗ ਦੀ ਦਸਤਾਰ ਜਿਹੜੀ ਅਸਮਾਨੀ, ਜਿਹੜਾ ਉਹ ਰੰਗ ਸਾਡਾ ਵੱਡਾ ਬਜ਼ੁਰਗ ਜਾਂ ਵੱਡਾ ਵੀਰ ਸਾਡਾ ਬੰਨ੍ਹਦਾ ਰਿਹਾ, ਉਹੀ ਆਪਾਂ ਦਸਤਾਰ ਜਿਹੜੀ ਉਸ ਦਿਨ ਆਪਾਂ ਆਪਣੇ ਸਿਰ ਤੇ ਸਜਾਈਏ। ਸਾਰੇ ਜਿੰਨੇ ਦਸਤਾਰ ਸਜਾਉਣ ਵਾਲੇ, ਜਿਹੜੇ ਨਹੀਂ ਵੀ ਸਜਾਉਂਦੇ ਉਹ ਵੀ ਉਸ ਦਿਨ ਜ਼ਰੂਰ ਸਜਾਇਓ, ਅਸਮਾਨੀ ਰੰਗ ਦੀ ਦਸਤਾਰ ਸਜਾਇਓ। ਕੋਸ਼ਿਸ਼ ਕਰਿਓ ਆਪ ਵੀ ਇਸੇ ਤਰ੍ਹਾਂ ਦੀ ਵੀਡੀਓ ਬਣਾ ਕੇ ਹੋਰ ਵੀ ਭੇਜੋ, ਸਾਰੇ ਪਾਸੇ ਮੈਸੇਜ ਹੈ ਇਹੋ ਹੀ ਵੀ ਸਾਰੇ ਦਸਤਾਰ ਜਿਹੜੀ ਆ ਅਸਮਾਨੀ ਬੰਨਿਓ, ਤੇ ਤਾਂ ਕਿ ਉਹਨੂੰ ਆਪਾਂ ਇਹ ਦੱਸ ਸਕੀਏ ਵੀ ਵੀਰਿਆ ਅਸੀਂ ਦਿਲੋਂ ਤੇਰਾ ਸਤਿਕਾਰ ਤੇ ਮਾਣ ਕਰਦੇ ਹਾਂ। ਬਾਕੀ ਜਿਹੜੀ ਉਹਨਾਂ ਦੀ ਆਤਮਾ ਦੀ ਸ਼ਾਂਤੀ ਲਈ ਕੋਈ ਆਪਾਂ ਅਰਦਾਸ ਦੀ ਗੱਲ ਆ, ਜਿਹੜਾ ਬੰਦਾ ਪ੍ਰੈਕਟੀਕਲ ਕੰਮ ਚੰਗੇ ਕਰ ਗਿਆ, ਗੁਰੂ ਸਾਹਿਬ ਨੇ ਉਹਨੂੰ ਆਪਣੇ ਚਰਨਾਂ 'ਚ ਨਿਵਾਸ ਦੇਣਾ। ਸਾਡੀ ਅਰਦਾਸ ਜਿਹੜੀ ਆ ਫਿਰ ਵੀ ਉਹਨਾਂ ਦੇ ਨਾਲ ਆ। ਅਸੀਂ ਤੇ ਇਹੋ ਕਹਾਂਗੇ, ਦੇਹੋ ਸੱਜਣ ਅਸੀਸੜੀਆਂ ਜਿਉ ਹੋਵੇ ਸਾਹਿਬ ਸਿਉ ਮੇਲ, ਇਹ ਸਾਡੀ ਦਿਲੋਂ ਅਰਦਾਸ ਆ। ਬਾਕੀ ਕਿਸੇ ਤਰ੍ਹਾਂ ਦਾ ਵਾਧ ਘੱਟ ਬੋਲਿਆ ਗਿਆ ਹੋਵੇ ਤੇ ਖਿਮਾ ਕਰਿਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।